ਸਤਿ ਸ਼੍ਰੀ ਅਕਾਲ ਜੀ, ਮੈਂ ਜਸਵਿੰਦਰ ਕੌਰ ਤੇ Jaswinder di rasoi ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਗੁੜ ਮਖਾਣੇ। ਆਪਾਂ ਫੁੱਲ ਮਖਾਣਿਆਂ ਤੋਂ ਗੁੜ ਦੀ ਕੋਟਿੰਗ ਕਰਕੇ ਬਹੁਤ ਹੀ ਵਧੀਆ ਗੁੜ ਮਖਾਣੇ ਬਣਾਏ ਨੇ, ਜਿਹੜੇ ਕਿ ਸਰਦੀਆਂ ਦੇ ਵਿੱਚ ਆਪਣੇ ਸਰੀਰ ਲਈ ਬਹੁਤ ਹੀ ਵਧੀਆ ਨੇ ਤੇ ਬੱਚੇ ਵੀ ਇਹਨਾਂ ਨੂੰ ਖਾ ਕੇ ਬਹੁਤ ਖੁਸ਼ ਹੋਣਗੇ, ਕਿਉਂਕਿ ਬੱਚੇ ਤਾਂ ਵੈਸੇ ਹੀ ਮਿੱਠੀਆਂ ਚੀਜ਼ਾਂ ਖਾ ਕੇ ਬਹੁਤ ਖੁਸ਼ ਹੁੰਦੇ ਨੇ। ਤੇ ਚਲੋ ਆਪਾਂ ਇਹਦੀ ਰੈਸਪੀ ਤੁਹਾਡੇ ਨਾਲ ਸਟਾਰਟ ਕਰਦੇ ਹਾਂ।
ਸਭ ਤੋਂ ਪਹਿਲਾਂ ਆਪਾਂ ਵਧੀਆ ਕੁਆਲਿਟੀ ਦੇ ਫੂਲ ਮਖਾਣੇ ਲੈਣੇ ਨੇ। ਆਪਾਂ ਪੈਕੇਟ ਵਾਲੇ ਫੂਲ ਮਖਾਣੇ ਲੈਣੇ ਨੇ, ਖੁੱਲ੍ਹੇ ਫੂਲ ਮਖਾਣੇ ਨਹੀਂ ਲੈਣੇ। ਜੇ ਖੁੱਲ੍ਹੇ ਫੂਲ ਮਖਾਣੇ ਹੈਗੇ ਜਿਹੜੇ, ਉਹ ਜਲਦੀ ਖਰਾਬ ਹੋ ਜਾਂਦੇ ਨੇ। ਤੇ ਇਸ ਤਰ੍ਹਾਂ ਇੱਕ ਕਟੋਰੀ ਲੈ ਲੈ ਲਈਏ ਮੈਂ, ਤਿੰਨ ਕਟੋਰੀਆਂ ਭਰ ਕੇ ਆਪਾਂ ਇੱਥੇ ਫੂਲ ਮਖਾਣੇ ਲਏ ਨੇ ਤੇ ਇਹਨਾਂ ਨੂੰ ਆਪਾਂ ਹੁਣ ਇੱਕ ਵਾਰੀ ਭੁੰਨ ਲਵਾਂਗੇ। ਮੈਂ ਇੱਥੇ ਗੈਸ ਦੇ ਉੱਪਰ ਕੜਾਈ ਰੱਖ ਦਿੱਤੀ ਹੈ ਤੇ ਇਸ ਦੇ ਵਿੱਚ ਹੁਣ ਆਪਾਂ ਇਹ ਫੂਲ ਮਖਾਣੇ ਪਾ ਦੇਵਾਂਗੇ। ਕੋਈ ਘਿਓ ਨਹੀਂ ਪਾਣਾ ਇਹਦੇ ਵਿੱਚ, ਕੋਈ ਤੇਲ ਨਹੀਂ ਪਾਣਾ, ਇਸੇ ਤਰ੍ਹਾਂ ਹੀ ਆਪਾਂ ਇਹਨਾਂ ਨੂੰ ਭੁੰਨਣਾ ਤੇ ਬਿਲਕੁਲ ਲੋ ਫਲੇਮ ਦੇ ਉੱਪਰ ਆਪਾਂ ਇਸ ਨੂੰ ਭੁੰਨਾਂਗੇ। ਜੇ ਇਹ ਵਧੀਆ ਕੁਆਲਿਟੀ ਦੇ ਹੋਣਗੇ ਤਾਂ ਤਾਂ ਹੀ ਚੰਗੀ ਤਰ੍ਹਾਂ ਇਹ ਕਰੰਚੀ ਹੋਣਗੇ ਤੇ ਭੁੰਨੇ ਜਾਣਗੇ ਤੇ ਇਹ ਲੰਮੇ ਸਮੇਂ ਤੱਕ ਖਰਾਬ ਵੀ ਨਹੀਂ ਹੋਣਗੇ। ਇਸ ਤਰ੍ਹਾਂ ਆਪਾਂ ਲੋ ਫਲੇਮ ਕਰਕੇ ਇਹਨਾਂ ਨੂੰ ਭੁੰਨੀ ਜਾਣਾ ਤੇ ਥੋੜ੍ਹੀ ਦੇਰ ਤੱਕ ਦੇਖੋ ਇਹਨਾਂ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਤੇ ਇਹਨਾਂ ਨੂੰ ਆਪਾਂ ਹਜੇ ਹੋਰ ਭੁੰਨਾਂਗੇ ਤੇ ਭੁੰਨਦੇ ਹੋਏ ਇਹਨਾਂ ਨੂੰ ਲਗਾਤਾਰ ਨਾਲ ਨਾਲ ਹਿਲਾਈ ਜਾਣਾ। ਬਹੁਤ ਹੀ ਸੌਖਾ ਤਰੀਕਾ ਇਹਨਾਂ ਨੂੰ ਬਣਾਉਣ ਦਾ ਤੇ ਫੂਲ ਮਖਾਣਿਆਂ ਦੇ ਵਿੱਚ ਬਹੁਤ ਪ੍ਰੋਟੀਨ ਹੁੰਦਾ ਹੈ ਤੇ ਸਰਦੀਆਂ ਦੇ ਵਿੱਚ ਤਾਂ ਇਹ ਜ਼ਰੂਰ ਖਾਣੇ ਚਾਹੀਦੇ ਨੇ ਤੇ ਇਹਨਾਂ ਨੂੰ ਬਣਾਉਣ ਦਾ ਤਰੀਕਾ ਵੀ ਬਹੁਤ ਸੌਖਾ ਹੈ। ਤੇ ਬਾਰਾਂ ਮਿੰਟ ਲੱਗੇ ਨੇ ਲੋ ਫਲੇਮ ਦੇ ਉੱਪਰ ਤੇ ਆਪਾਂ ਇੱਕ ਵਾਰੀ ਦੇਖ ਲੈਂਦੇ ਹਾਂ। ਦੇਖੋ ਕਿੰਨੇ ਕਰੰਚੀ ਨੇ, ਕਿੰਨੇ ਕ੍ਰਿਸਪੀ ਇਹ ਹੋ ਗਏ ਨੇ ਤੇ ਹੁਣ ਇਹਨਾਂ ਨੂੰ ਆਪਾਂ ਇੱਕ ਬਰਤਨ ਦੇ ਵਿੱਚ ਨਿਕਾਲ ਲਵਾਂਗੇ ਠੰਡੇ ਕਰਨ ਵਾਸਤੇ। ਜੇ ਲੋ ਫਲੇਮ ਦੇ ਉੱਪਰ ਭੁੰਨੇ ਹੋਣਗੇ ਤਾਂ ਇਹ ਚੰਗੀ ਤਰ੍ਹਾਂ ਕਰੰਚੀ ਵੀ ਹੋ ਜਾਣਗੇ ਤੇ ਲੰਮੇ ਸਮੇਂ ਤੱਕ ਕਰੰਚੀ ਹੀ ਰਹਿਣਗੇ। ਹੁਣ ਉਹੀ ਕੜਾਈ ਲੈ ਲਈਏ ਤੇ ਇਸ ਦੇ ਵਿੱਚ ਚਾਰ ਵੱਡੇ ਚਮਚ ਆਪਾਂ ਤਿਲ ਲੈ ਲਏ ਨੇ, ਚਿੱਟੇ ਵਾਲੇ ਤਿਲ ਲਏ ਨੇ। ਹੁਣ ਇਹਨਾਂ ਨੂੰ ਵੀ ਦੋ ਤੋਂ ਤਿੰਨ ਮਿੰਟ ਤੱਕ ਲੋ ਫਲੇਮ ਤੇ ਹੀ ਭੁੰਨਣਾ ਆਪਾਂ, ਤਾਂ ਜੋ ਇਹ ਵੀ ਕਰੰਚੀ ਹੋ ਜਾਣ। ਤਿਲਾਂ ਦਾ ਸਵਾਦ ਬਹੁਤ ਵਧੀਆ ਆਉਂਦਾ ਗੁੜ ਮਖਾਣਿਆਂ ਦੇ ਵਿੱਚ ਤੇ ਪ੍ਰੋਟੀਨ ਦੇ ਭਰੇ ਹੋਏ ਫੂਲ ਮਖਾਣੇ ਤਾਂ ਜ਼ਰੂਰ ਸੇਵਨ ਕਰਨਾ ਚਾਹੀਦਾ ਸਰਦੀਆਂ 'ਚ ਇਹਨਾਂ ਦਾ। ਹੁਣ ਇਸ ਨੂੰ ਲਗਾਤਾਰ ਆਪਾਂ ਭੁੰਨਦੇ ਹੋਏ ਚੰਗੀ ਤਰ੍ਹਾਂ ਕਰੰਚੀ ਕਰ ਲਿਆ ਤੇ ਇਸ ਨੂੰ ਵੀ ਆਪਾਂ ਹੁਣ ਬਰਤਨ ਦੇ ਵਿੱਚ ਨਿਕਾਲ ਦਾਂਗੇ। ਬਹੁਤ ਥੋੜ੍ਹਾ ਟਾਈਮ ਹੀ ਲੱਗਿਆ, ਦੋ ਤਿੰਨ ਮਿੰਟ ਦੇ ਵਿੱਚ ਹੀ ਇਹ ਕਰੰਚੀ ਹੋ ਗਏ ਨੇ ਤੇ ਹੁਣ ਇਹਨੂੰ ਆਪਾਂ ਪਲੇਟ 'ਚ ਨਿਕਾਲ ਲਿਆ, ਇਸ ਨੂੰ ਵੀ ਠੰਡੇ ਹੋਣ ਦੇਵਾਂਗੇ। ਤੇ ਹੁਣ ਆਪਾਂ ਉਹੀ ਕੜਾਈ ਫਿਰ ਤੋਂ ਰੱਖ ਲਈਏ ਗੈਸ ਤੇ ਤੇ ਜਿਸ ਕਟੋਰੀ ਦੇ ਨਾਪ ਨਾਲ ਆਪਾਂ ਤਿੰਨ ਕਟੋਰੀਆਂ ਆਪਾਂ ਲਏ ਸੀ ਫੁੱਲ ਮਖਾਣੇ, ਹੁਣ ਉਸੇ ਕਟੋਰੀ ਦੇ ਨਾਪ ਨਾਲ ਇੱਕ ਕਟੋਰੀ ਗੁੜ ਲਵਾਂਗੇ। ਗੁੜ ਨੂੰ ਆਪਾਂ ਹਲਕਾ ਹਲਕਾ ਕੁੱਟ ਲਿਆ, ਜਾਂ ਤੁਸੀਂ ਇਸ ਨੂੰ ਮਿਕਸੀ 'ਚ ਵੀ ਹਲਕਾ ਹਲਕਾ ਕਰਸ਼ ਕਰ ਸਕਦੇ ਹੋ। ਤੇ ਇਸ ਦੇ ਵਿੱਚ ਹੁਣ ਤਿੰਨ ਚਾਰ ਚਮਚ ਪਾਣੀ ਦੇ ਪਾ ਦਿੱਤੇ ਨੇ ਤੇ ਲੋ ਫਲੇਮ ਦੇ ਉੱਪਰ ਹੀ ਗੁੜ ਨੂੰ ਪਿਘਲਾਉਣਾ।
ਪਾਣੀ ਪਾਉਣ ਨਾਲ ਗੁੜ ਜਲਦੀ ਪਿਘਲਣਾ ਸ਼ੁਰੂ ਹੋ ਜਾਂਦਾ ਹੈ। ਦੇਖੋ, ਬਹੁਤ ਹੀ ਜਲਦੀ ਗੁੜ ਪਿਘਲਣਾ ਸ਼ੁਰੂ ਹੋ ਗਿਆ ਤੇ ਗੁੜ ਹੁਣ ਚੰਗੀ ਤਰ੍ਹਾਂ ਪਿਘਲ ਚੁੱਕਾ ਹੈ। ਤੇ ਇਸ ਨੂੰ ਆਪਾਂ ਪਿੰਗ ਜਦੋਂ ਗੁੜ ਪਿਘਲ ਜਾਏਗਾ, ਉਸ ਤੋਂ ਬਾਅਦ ਲੋ ਫਲੇਮ ਤੇ ਚਾਰ ਤੋਂ ਪੰਜ ਮਿੰਟ ਤੱਕ ਆਪਾਂ ਇਸ ਨੂੰ ਹੋਰ ਪਕਾਵਾਂਗੇ। ਚਾਰ ਤੋਂ ਪੰਜ ਮਿੰਟ ਹੀ ਪਕਾਉਣਾ, ਇਸ ਤੋਂ ਜ਼ਿਆਦਾ ਨਹੀਂ ਆਪਾਂ ਹੋਰ ਪਕਾਉਣਾ। ਗੁੜ ਪਿਘਲਣ ਤੋਂ ਬਾਅਦ ਚਾਰ ਤੋਂ ਪੰਜ ਮਿੰਟ ਪਕਾਉਣਾ। ਇਸ ਤੋਂ ਜ਼ਿਆਦਾ ਜੇ ਇਸ ਨੂੰ ਪਕਾ ਦਿੱਤਾ ਤਾਂ ਇਹ ਕੌੜਾ ਹੋ ਜਾਏਗਾ ਤੇ ਖਾਣ 'ਚ ਫਿਰ ਮਖਾਣੇ ਸਵਾਦ ਵੀ ਨਹੀਂ ਲੱਗਦੇ। ਹੁਣ ਤਕਰੀਬਨ ਚਾਰ ਪੰਜ ਮਿੰਟ ਹੋ ਗਏ ਨੇ ਤੇ ਆਪਾਂ ਅੱਧਾ ਚਮਚ ਸੁੰਡ ਪਾਊਡਰ ਪਾ ਦਿੱਤਾ ਇਹਦੇ ਵਿੱਚ। ਸਰਦੀਆਂ 'ਚ ਇਹ ਆਪਣੇ ਸਰੀਰ ਲਈ ਬਹੁਤ ਵਧੀਆ ਹੁੰਦਾ ਸੁੰਡ ਪਾਊਡਰ। ਤੇ ਨਾਲ ਹੀ ਆਪਾਂ ਤਿਲ ਵੀ ਪਾ ਦਿੱਤੇ ਨੇ ਤੇ ਗੈਸ ਦੀ ਫਲੇਮ ਆਪਾਂ ਹੁਣ ਬੰਦ ਕਰਤੀ ਹੋਈ ਹੈ ਇੱਥੇ। ਜਦੋਂ ਤਿਲ ਤੇ ਸੁੰਡ ਪਾਊਡਰ ਪਾਉਣਾ, ਗੈਸ ਦੀ ਫਲੇਮ ਬੰਦ ਕਰ ਦੇਣੀ ਹੈ ਤੇ ਇਸ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਹਿਲਾ ਦੇਣਾ। ਗੁੜ ਬਹੁਤ ਜਲਦੀ ਜੰਮਣਾ ਸ਼ੁਰੂ ਹੋ ਜਾਂਦਾ, ਇਸ ਲਈ ਨਾਲ ਹੀ ਆਪਾਂ ਇਸ ਦੇ ਪਾ ਦਾਂਗੇ ਦੇਸੀ ਘਿਓ। ਅੱਧਾ ਚਮਚ ਦੇਸੀ ਘਿਓ ਪਾ ਦਿੱਤਾ ਆਪਾਂ ਇਸ ਦੇ ਵਿੱਚ। ਹੁਣ ਚੰਗੀ ਤਰ੍ਹਾਂ ਇਸ ਨੂੰ ਹਿਲਾ ਦੇਵਾਂਗੇ। ਇਹ ਬਹੁਤ ਹੀ ਵਧੀਆ ਬਣਦੇ ਨੇ। ਤੇ ਜਿਹੜੇ ਵੀ ਮੇਰੀ ਵੀਡੀਓ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਡੇ ਕੋਲ ਆਏ। ਇਸ ਤਰ੍ਹਾਂ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰਕੇ ਨਾਲ ਹੀ ਫੂਲ ਮਖਾਣੇ ਪਾ ਦੇਣੇ ਨੇ ਤੇ ਇਹਨਾਂ ਨੂੰ ਨਾਲ ਹੀ ਫਟਾਫਟ ਹਿਲਾਉਣਾ ਸ਼ੁਰੂ ਕਰ ਦੇਣਾ, ਕਿਉਂਕਿ ਗੁੜ ਜਲਦੀ ਜੰਮ ਜਾਂਦਾ। ਜੇ ਇਹਨਾਂ ਨੂੰ ਜਲਦੀ ਨਾਲ ਨਾ ਹਿਲਾਇਆ ਤਾਂ ਫਿਰ ਇਹਨਾਂ ਦੀ ਕੋਟਿੰਗ ਵਧੀਆ ਤਰੀਕੇ ਨਾਲ ਨਹੀਂ ਹੋਣੀ। ਇਸ ਤਰ੍ਹਾਂ ਇਹਨਾਂ ਨੂੰ ਹਿਲਾਉਂਦੇ ਜਾਣਾ। ਦੇਖੋ, ਗੁੜ ਦੀ ਕੋਟਿੰਗ ਕਿੰਨੀ ਜ਼ਿਆਦਾ ਵਧੀਆ ਹੋ ਰਹੀ ਹੈ। ਤੇ ਇਸ ਤਰ੍ਹਾਂ ਗੁੜ ਦੀ ਕੋਟਿੰਗ ਸਾਰੇ ਫੂਲ ਮਖਾਣਿਆਂ ਦੇ ਉੱਪਰ ਹੋ ਗਈ ਹੈ। ਤੇ ਪਲੇਟ ਦੇ ਉੱਪਰ ਆਪਾਂ ਹੁਣ ਘਿਓ ਲਗਾ ਲਾਂਗੇ ਤਾਂ ਜੋ ਜਦੋਂ ਆਪਾਂ ਫੂਲ ਮਖਾਣੇ ਇਸ ਦੇ ਉੱਪਰ ਕੱਢਣੇ ਨੇ ਤਾਂ ਉਹ ਚਿਪਕਣ ਨਾ ਇਸ ਨੂੰ। ਤੇ ਹੁਣ ਆਪਾਂ ਫੂਲ ਫੂਲ ਮਖਾਣੇ ਜਿਹੜੇ ਸਾਰੇ ਤਿਆਰ ਹੋ ਗਏ ਨੇ, ਉਹਨਾਂ ਨੂੰ ਪਲੇਟ ਦੇ ਵਿੱਚ ਕੱਢ ਦੇਵਾਂਗੇ। ਤੇ ਹਲਕਾ ਜਿਹਾ ਜਦੋਂ ਇਹ ਠੰਡੇ ਹੋਣਗੇ ਤਾਂ ਇਹ ਆਪਸ 'ਚ ਇਹਨਾਂ ਨੂੰ ਅਲੱਗ-ਅਲੱਗ ਕਰ ਦਾਂਗੇ, ਕਿਉਂਕਿ ਗੁੜ ਇਕੱਠਾ ਹੋ ਜਾਂਦਾ ਹੈ। ਤਾਂ ਇਹ ਦੇਖੋ, ਇਸ ਤਰ੍ਹਾਂ ਇਕੱਠੇ ਹੋ ਜਾਂਦੇ ਨੇ। ਹੁਣ ਇਹਨਾਂ ਨੂੰ ਆਪਾਂ ਅਲੱਗ-ਅਲੱਗ ਕਰ ਦੇਵਾਂਗੇ। ਇਹ ਸਵਾਦ ਵੀ ਬਹੁਤ ਹੀ ਬਣਦੇ ਨੇ, ਬਹੁਤ ਜ਼ਿਆਦਾ ਸਵਾਦ ਲੱਗਦੇ ਨੇ। ਤੇ ਹੁਣ ਆਪਾਂ ਇਸ ਤਰ੍ਹਾਂ ਇੱਕ ਵਾਰੀ ਤੁਹਾਨੂੰ ਚੈੱਕ ਕਰਕੇ ਦਿਖਾਉਂਦੇ ਹਾਂ ਕਿ ਇਹ ਕਿੰਨੇ ਕੁ ਕਰੰਚੀ ਬਣੇ ਨੇ। ਹਲਕਾ ਜਿਹਾ ਇਹਨੂੰ ਕਰਸ਼ ਕਰਾਂਗੇ। ਇਹ ਦੇਖੋ, ਹੁਣ ਆਪਾਂ ਤੋੜ ਕੇ ਦੇਖਦੇ ਹਾਂ, ਬਹੁਤ ਹੀ ਕਰੰਚੀ ਤੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਏ ਨੇ ਗੁੜ ਮਖਾਣੇ। ਬੱਚੇ, ਵੱਡੇ, ਇਹ ਸਭ ਨੂੰ ਸਰਦੀਆਂ ਦੇ ਵਿੱਚ ਖਾਣੇ ਚਾਹੀਦੇ ਨੇ। ਇਹ ਸਰੀਰ ਲਈ ਬਹੁਤ ਵਧੀਆ ਨੇ ਤੇ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਇਹਨਾਂ ਦੇ ਵਿੱਚ। ਮੈਨੂੰ ਉਮੀਦ ਹੈ ਕਿ ਤੁਹਾਨੂੰ ਮੇਰੀ ਇਹ ਰੈਸਪੀ ਬਹੁਤ ਪਸੰਦ ਆਏਗੀ।